ਸੋਰਠ ਮਹੱਲਾ ਤੀਜਾ। ਦੁਤਕੀ ਨਿਗੁਣਿਆਂ ਨੂੰ ਆਪੇ ਬਖਸ਼ ਲਏ ਭਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਮਹਾਰਾਜ ਸਾਹਿਬ ਸੰਗਤਾਂ ਦੇ ਵਿੱਚ ਸ੍ਰੀ ਗੋਇੰਦਵਾਲ ਸਾਹਿਬ ਬੌਲੀ ਸਾਹਿਬ ਬਿਰਾਜਮਾਨ ਹਨ। ਗੁਰੂ ਅਮਰਦਾਸ ਸਾਹਿਬ ਦੇ ਸੰਗਤਾਂ ਦਰਸ਼ਨ ਕਰਕੇ ਅਤਿਅੰਤ ਜਿਵੇਂ ਤਾਰਿਆਂ ਦਾ ਮੰਡਲ ਪੂਰਨਮਾਸੀ ਦੇ ਚੰਦਰਮਾ ਦੇ ਦੁਆਲੇ ਹੁੰਦਾ ਹੈ, ਐ ਪ੍ਰਸੰਨਤਾ ਦੇ ਨਾਲ ਸਤਿਗੁਰਾਂ ਦੀ ਭਗਤੀ ਰੂਪ ਚਾਨਣੀ ਦੇ ਪ੍ਰਕਾਸ਼ ਨੂੰ ਪਾ ਕੇ ਚਹਿਕ ਰਹੇ ਹਨ। ਗਰੀਬ ਨਵਾਜ ਅੰਤਰਜਾਮੀ ਨੂੰ ਪੁੱਛਿਆ ਸਿੱਖਾਂ ਨੇ ਕਿ ਮਹਾਰਾਜ ਸਾਡੇ ਤਾਂ ਕੋਈ ਗੁਣ ਨਹੀਂ ਪਰਮੇਸ਼ਰ ਦੀ ਪ੍ਰਾਪਤੀ ਦਾ, ਸਾਨੂੰ ਵੀ ਕਿਸੇ ਪ੍ਰਕਾਰ ਆਪ ਮੇਲੋ। ਤਾਂ ਸੁਣ ਕੇ ਹਜ਼ੂਰ ਫਰਮਾਉਂਦੇ ਹਨ,
ਨਿਗੁਣਿਆਂ ਨੂੰ ਆਪੇ ਬਖਸ਼ ਲਏ ਭਾਈ।
ਹੇ ਭਾਈ, ਜਿਨ੍ਹਾਂ ਨੂੰ ਗੁਣਾਂ ਦਾ ਹੰਕਾਰ ਨਹੀਂ, ਆਪਣੇ ਆਪ ਨੂੰ ਨਿਰਗੁਣ ਸਮਝਦੇ ਹਨ, ਹੈ ਸਾਰੇ ਗੁਣ ਪਰ ਗੁਣਾਂ ਦੇ ਹੰਕਾਰ ਤੋਂ ਰਹਿਤ ਹੈ, ਉਹਨਾਂ ਨੂੰ ਵੀ ਆਪ ਮੇਰਾ ਵਾਹਿਗੁਰੂ ਬਖਸ਼ ਲੈਂਦਾ। ਹੇ ਭਰਾਵੋ,
ਸਤਿਗੁਰ ਕੀ ਸੇਵਾ ਲਾਏ।
ਉਹਨਾਂ ਨੂੰ ਸਤਿਗੁਰਾਂ ਦੀ ਸੇਵਾ 'ਚ ਲਾ ਕੇ ਸਾਰੇ ਗੁਣ ਬਖਸ਼ ਦਿੰਦਾ ਹੈ। ਸਰਧਾ, ਖਿਮਾ, ਧੀਰਜ, ਸ਼ਾਂਤੀ। ਇਉਂ ਸਤਿਗੁਰਾਂ ਦੀ ਸੇਵਾ ਲਾ ਕੇ ਨਿਰਗੁਣ ਪੁਰਖ ਜਿਹੜੇ ਜਿਨ੍ਹਾਂ 'ਚ ਕੋਈ ਗੁਣ ਨਹੀਂ, ਉਹਨਾਂ ਨੂੰ ਵੀ ਆਪ ਬਖਸ਼ ਲੈਂਦਾ ਹੈ ਸਤਿਗੁਰਾਂ ਦੀ ਸੇਵਾ ਵਿੱਚ ਲਾ ਕੇ।
ਸਤਿਗੁਰ ਕੀ ਸੇਵਾ ਊਤਮ ਹੈ।
ਵਾਹਿਗੁਰੂ।
ਸਤਿਗੁਰ ਕੀ ਸੇਵਾ ਊਤਮ ਹੈ ਭਾਈ।
ਇਹ ਭਾਈ ਸਤਿਗੁਰਾਂ ਜਿਹੜੀ ਸੇਵਾ ਸਾਰਿਆਂ ਤੋਂ ਉੱਤਮ ਸ੍ਰੇਸ਼ਟ ਹੈ।
ਰਾਮ ਨਾਮ ਚਿਤ ਲਾਏ।
ਸਤਿਗੁਰੂ ਦੀ ਸੇਵਾ ਸ੍ਰੇਸ਼ਟ ਕਿਉਂ ਹੈ ਜੀ? ਕਹਿੰਦੇ ਗੁਰੂ ਸਾਹਿਬ ਪਰਮੇਸ਼ਰ ਦੇ ਨਾਮ 'ਚ ਚਿੱਤ ਲਵਾ ਦਿੰਦੇ ਹਨ, ਲਾ ਦਿੰਦੇ ਹਨ
ਹਰ ਜੀਉ ਆਪੇ ਬਖਸ਼ ਮਿਲਾਏ।
ਅਤੇ ਉਹ ਅਰਦਾਸ ਕਰਦੇ ਰਹਿੰਦੇ ਹਨ ਕਿ ਹਰੀ ਜੀ ਆਪ ਹੀ ਕਿਰਪਾ ਕਰਕੇ ਸਾਡੇ ਔਗੁਣਾਂ ਨੂੰ ਬਖਸ਼ ਕੇ ਆਪਦੇ ਨਾਲ ਮੇਲ ਲਓ।
ਗੁਣਹੀਣ ਹਮ ਅਪਰਾਧੀ ਭਾਈ।
ਹੇ ਭਾਈ, ਅਸੀਂ ਗੁਣਾਂ ਤੋਂ ਹੀਣੇ ਹਾਂ, ਅਪਰਾਧੀ ਅਪਰ ਹੋਰ ਦੇਵੀ ਦੇਵਤਿਆਂ ਦੀ ਉਪਾਸਨਾ ਕਰਨ ਵਾਲੇ ਹਾਂ, ਅਪਰਾਧੀ ਗੁਨਾਹਗਾਰ ਹਾਂ।
ਪੂਰੈ ਸਤਿਗੁਰ ਲਏ ਰਲਾਏ।
ਸਤਿਗੁਰੂ ਪੂਰਿਆਂ ਨੇ ਆਪ ਦੀ ਸੰਗਤ ਵਿੱਚ ਸਾਨੂੰ ਰਲਾ ਲਿਆ, ਬਖਸ਼ਿਸ਼ ਕੀਤੀ, ਮੇਲ ਲਿਆ ਹੈ।
ਰਹਾਉ। ਕੌਣ ਕੌਣ ਅਪਰਾਧੀ ਬਖਸ਼ਿਅਨ ਪਿਆਰੇ।
ਹੇ ਪਿਆਰਿਓ, ਕਿਹੜੇ ਕਿਹੜੇ ਗੁਨਾਹਗਾਰ ਅਜਾਮਲ ਗਨਕਾ ਆਦਿਕ, ਅਜਾਮਲ ਗਜ ਗਨਕਾ ਪਤਿਤ ਕਰਮ ਕੀਨੇ, ਤੇ ਉੱਤਰ ਪਾਰ ਪਰੇ ਰਾਮ ਨਾਮ ਲੀਨੇ। ਕਿਹੜੇ ਕਿਹੜੇ ਗੁਨਾਹਗਾਰ ਦੱਸੀਏ ਜਿਨ੍ਹਾਂ ਨੂੰ ਮਹਾਰਾਜ ਸਾਨੂੰ ਬਖਸ਼ ਲਿਆ ਹੈ, ਬੇਅੰਤ ਹਨ।
ਸਾਚੈ ਸ਼ਬਦ ਵਿਚਾਰ।
ਸੱਚੇ ਗੁਰਾਂ
ਸਾਚੈ ਸ਼ਬਦ ਵਿਚਾਰ। ਸਾਚੈ ਸ਼ਬਦ ਵਿਚਾਰ।
ਸੱਚ ਹੈ ਤੁਹਾਡੇ
ਨਾ ਦਲਾਮਾ ਦਲਾ।
ਦਲਾਈਆਂ ਹੈ ਕਿ ਨਹੀਂ ਇੱਥੇ ਤੁਹਾਡੇ ਸੱਸਾ ਮੋਟਾ? ਸਾਚੈ ਸ਼ਬਦ ਵਿਚਾਰ ਹੈ ਇੱਥੇ।
ਸਾਚੈ ਸ਼ਬਦ ਵਿਚਾਰ।
ਸੱਚੇ ਗੁਰਾਂ ਦੇ ਸ਼ਬਦ ਦੀ ਵਿਚਾਰ ਪ੍ਰਾਪਤ ਹੁੰਦੀ ਹੈ। ਸੱਚੇ ਸੱਚੇ ਦੇ ਸ਼ਬਦ ਦੀ ਵਿਚਾਰ ਕਰਕੇ, ਸੱਚੇ ਦਾ ਜੋ ਉਪਦੇਸ਼ ਹੈ ਉਸ ਦੀ ਵਿਚਾਰ ਦੱਸ ਕੇ ਸਤਿਗੁਰਾਂ ਨੇ
ਭਉ ਜਲ ਭਉ ਜਲ ਪਾਰ ਉਤਾਰਿਅਨ ਭਾਈ।
ਇਹ ਭਾਈ ਸੰਸਾਰ ਸਮੁੰਦਰ ਤੋਂ ਪਾਰ ਉਤਾਰ ਲਿਆ ਮਹਾਰਾਜ ਨੇ।
ਸਤਿਗੁਰ ਬੇੜੈ ਚਾੜ।
ਸਤਿਗੁਰਾਂ ਦੇ ਨਾਮ ਦੇ ਬੇੜੇ ਤੇ ਚੜ੍ਹ ਕਰਕੇ ਬਖਸ਼ਿਸ਼ ਕੀਤੀ ਹੈ। ਸੰਸਾਰ ਸਮੁੰਦਰ 'ਚ ਨਹੀਂ ਡੁੱਬਣ ਦਿੱਤਾ, ਮੁਕਤ ਰੂਪੀ ਕਿਨਾਰੇ ਤੇ ਪਹੁੰਚਾ ਦਿੱਤਾ ਹੈ।
ਮਨੂਰੈ ਤੇ ਕੰਚਨ ਭਏ ਭਾਈ।
ਜਿਵੇਂ ਸਾਹਿਬ ਸੰਗਤ ਜੀ ਪਾਰਸ ਜਿਹੜਾ ਹੈ ਲੋਹੇ ਦੀ ਮੈਲ ਨੂੰ ਸੋਨਾ ਨਹੀਂ ਬਣਾ ਸਕਦਾ, ਲੋਹੇ ਨੂੰ ਅੱਠਾਂ ਧਾਤਾਂ ਨੂੰ ਸੋਨਾ ਬਣਾ ਸਕਦਾ ਹੈ, ਪਰ ਸਤਿਗੁਰੂ ਮਹਾਰਾਜ ਸਾਹਿਬ ਦਾ ਏਡਾ ਪ੍ਰਤਾਪ ਹੈ,
ਮਨੂਰੈ ਤੇ ਕੰਚਨ ਭਏ ਭਾਈ।
ਲੋਹੇ ਦੀ ਮੈਲ ਦੀ ਨਿਆਈ ਜਿਹੜੇ ਪੁਰਖ ਸਨਗੇ ਅਤਿਅੰਤ ਪਾਪਾਂ ਕਰਕੇ ਗ੍ਰਸੇ ਹੋਏ, ਉਹ ਵੀ ਕੰਚਨ ਸੁੱਧ ਬ੍ਰਹਮ ਦਾ ਰੂਪ ਹੋ ਗਏ ਭਾਈ।
ਗੁਰ ਪਾਰਸ ਮੇਲ ਮਿਲਾਏ।
ਸਤਿਗੁਰੂ ਪਾਰਸ ਸਨਗੇ, ਉਹਨਾਂ ਦੇ ਮੇਲ 'ਚ ਵਾਹਿਗੁਰੂ ਨੇ ਜਿਨ੍ਹਾਂ ਦੇ ਤਾਈਂ ਮਿਲਾਉਣਾ ਕੀਤਾ ਹੈ। ਗੁਰੂ ਮਹਾਰਾਜ ਸਾਹਿਬ ਪਾਰਸ ਰੂਪ ਜੋ ਆਪ ਹਨ, ਨਾਮ ਦੇ ਮੇਲ 'ਚ ਮਿਲਾ ਕੇ ਉਹਨਾਂ ਨੂੰ ਸੋਨਾ ਸੁੱਧ ਸਰੂਪ ਬਣਾ ਦਿੱਤਾ।
ਆਪ ਛੋੜ ਨਾਉ ਮਨ ਵਸਿਆ ਭਾਈ।
ਜਿਨ੍ਹਾਂ ਸਿੱਖਾਂ ਨੇ ਆਪਾ ਭਾਵ ਛੱਡ ਦਿੱਤਾ ਹੈ, ਉਹਨਾਂ ਦੇ ਨਾਮ ਮਨ 'ਚ ਵਸ ਗਿਆ ਇਹ ਭਾਈਓ।
ਜੋਤੀ ਜੋਤ ਮਿਲਾਏ।
ਜੋਤੀ ਅਦਵੈਤ ਆਨੰਦ ਵਿੱਚ ਜੋਤ ਪਰਤਕ ਜੋਤ ਉਹਨਾਂ ਦੀ ਮਹਾਰਾਜ ਨੇ ਮਿਲਾ ਲਈ ਹੈ।
ਹਉ ਵਾਰੀ ਹਉ ਵਾਰਨੈ ਭਾਈ।
ਅਸੀਂ ਜਿਵੇਂ ਸੂਰਜ ਦੇ ਵਿੱਚ ਦੀਵੇ ਦੀ ਲੋ ਦਿਨ ਚੜੇ ਵਿੱਚ ਸਮਾ ਜਾਂਦੀ ਹੈ, ਐਂ ਬਿਰਤੀ ਗਿਆਨ ਉਹਨਾਂ ਦਾ ਸਾਰਾ ਬ੍ਰਹਮ ਗਿਆਨ ਦੇ ਵਿੱਚ ਹੀ ਲੀਨ ਹੋ ਗਿਆ, ਅਦਵੈਤ ਆਨੰਦ ਵਿੱਚ ਹੀ ਲੀਨ ਹੋ ਗਏ।
ਹਉ ਵਾਰੀ ਹਉ ਵਾਰਨੈ ਭਾਈ।
ਅਸੀਂ ਵਾਰ-ਵਾਰ ਬਲਿਹਾਰ ਜਾਂਦੇ ਹਾਂ ਭਾਈ, ਜਿਨ੍ਹਾਂ ਨੇ ਹਉਮੈ ਵਾਰ ਦਿੱਤੀ ਹੈ, ਆਪਣੀ ਹਉਮੈ ਵਰਜੀ ਹੈ, ਰੋਕੀ ਹੈ, ਕੁਰਬਾਨ ਕੀਤੀ ਹੈ, ਉਹਨਾਂ ਤੋਂ ਅਸੀਂ ਵਾਰਨੇ ਜਾਂਦੇ ਹਾਂ।
ਸਤਿਗੁਰ ਕਉ ਸਦ ਬਲਿਹਾਰੈ ਜਾਉ।
ਜਿਨ੍ਹਾਂ ਸਤਿਗੁਰਾਂ ਨੇ ਹਉਮੈ ਨੂੰ ਮੇਟਿਆ ਹੈ, ਰੋਕਿਆ ਹੈ, ਉਹਨਾਂ ਸਤਿਗੁਰਾਂ ਤੋਂ ਵੀ ਸੈਂਕੜੇ ਵਾਰੀ ਬਲਿਹਾਰ ਜਾਂਦੇ ਹਾਂ।
ਨਾਮ ਨਿਧਾਨ ਜਿਨ ਦਿੱਤਾ ਭਾਈ।
ਜਿਨ੍ਹਾਂ ਸਤਿਗੁਰਾਂ ਨਾਮ ਦਾ ਖਜ਼ਾਨਾ ਹਉਮੈ ਨੂੰ ਮੇਟਣ ਵਾਸਤੇ ਦਿੱਤਾ ਹੈ ਭਰਾਵੋ,
ਗੁਰਮਤਿ ਸਹਿਜ ਸਮਾਉ।
ਇਹ ਹੈ ਗੁਰਮਤਿ। ਹਉਮੈ ਦਾ ਮੇਟਣਾ, ਨਾਮ ਚਿੱਤ ਦਾ ਜੋੜਨਾ, ਸਹਿਜੇ ਗੁਰਮਾ ਗੁਰਾਂ ਦੀ ਮੱਤ ਸਿੱਖਿਆ ਦੁਆਰਾ ਸਰੂਪ ਚ ਸਮਾਈ ਹੁੰਦੀ ਮਿਲਾਪ ਹੋਇਆ
ਗੁਰ ਬਿਨ ਸਹਿਜ ਨਾ ਊਪਜੈ ਭਾਈ।
ਸਤਿਗੁਰਾਂ ਬਿਨਾਂ ਅਪਰੋਖ ਗਿਆਨ, ਹਸਤਾਮਲਵਤ ਗਿਆਨ ਜਿਹੜਾ ਆਪਣੀ ਆਤਮਾ ਨੂੰ ਵੇਖਣਾ, ਇਹ ਨਹੀਂ ਪੈਦਾ ਹੁੰਦਾ ਹੈ ਭਾਈ।
ਪੂਛੋ ਗਿਆਨੀਆਂ ਜਾਏ।
ਜੇ ਹੋ ਜਾਵੇ ਆਪੋ ਦਾ ਗਿਆਨਵਾਨ, ਜੋ ਵਿਆਸ ਆਦਿਕ ਵਸਿਸ਼ਟ ਆਦਿਕ ਹੋਏ ਹੈ, ਸਭਨਾਂ ਨੂੰ ਗੁਰਮਤਿ ਦੁਆਰਾ ਪ੍ਰਾਪਤ ਹੋਇਆ, ਉਹਨਾਂ ਨੂੰ ਜਾ ਕੇ ਪੁੱਛ ਲਓ, ਆਪੋ ਨਹੀਂ ਹੋਇਆ ਕਿਸੇ ਨੂੰ।
ਸਤਿਗੁਰ ਕੀ ਸੇਵਾ ਸਦਾ ਕਰ ਭਾਈ।
ਇਸ ਕਰਕੇ ਭਾਈ ਸਤਿਗੁਰਾਂ ਦੀ ਟਹਿਲ ਕਰਿਆ ਕਰ ਹਮੇਸ਼ਾ ਲਈ ਸਦਾ ਵਾਸਤੇ।
ਵਿੱਚੋਂ ਆਪ ਗਵਾਏ।
ਵਿੱਚੋਂ ਆਪਾ ਭਾਵ ਗਵਾ ਕਰਕੇ ਦੇ ਅਭਿਮਾਨ।
ਗੁਰਮਤੀ ਭਉ ਊਪਜੈ ਭਾਈ।
ਗੁਰਮਤਿ ਦੁਆਰਾ ਮਨ ਵਿੱਚ ਜਦੋਂ ਭੈ ਪਰਮੇਸ਼ਰ ਦਾ ਕਿ ਹਰ ਵਕਤ ਸਭ ਸੁਣਦਾ ਸਭ ਵੇਖਦਾ, ਕਿ ਉਹ ਮੁੱਕਰ ਪਿਆ ਜਾਏ ਜਦੋਂ ਭੈ ਪੈਦਾ ਹੋ ਜਾਵੇ।
ਭਉ ਕਰਨੀ ਸੱਚ ਸਾਰ।
ਜਿਹੜਾ ਪਰਮੇਸ਼ਰ ਦਾ ਹਰ ਵਕਤ ਅੰਗ ਸੰਗ ਸਮਝਣਾ ਹੈ, ਇਹ ਭੈ ਰੂਪੀ ਕਰਨੀ ਕਮਾਈ ਹੈ। ਇਹ ਸਾਰ ਰੂਪ ਸੱਚੇ ਦੀ ਪ੍ਰਾਪਤੀ ਵਾਸਤੇ ਸ੍ਰੇਸ਼ਟ ਹੈ।
ਪ੍ਰੇਮ ਪਦਾਰਥ ਪਾਈਐ ਭਾਈ।
ਇਹ ਭਾਈ ਸਤਿਗੁਰਾਂ ਦੀ ਸ਼ਰਨ ਚ ਮਿਲ ਕੇ ਪ੍ਰੇਮ ਰੂਪੀ ਪਦਾਰਥ ਪਾਈਦਾ ਹੈ।
ਸੱਚ ਨਾਮ ਆਧਾਰ।
ਸੱਚੇ ਨਾਮ ਦਾ ਆਸਰਾ ਗੁਰੂ ਸਾਹਿਬ ਬਖਸ਼ਦੇ ਹੈ। ਸੱਚੇ ਨਾਮ ਪ੍ਰੇਮ ਰੂਪੀ ਪਦਾਰਥ ਕਰਕੇ ਸਤਿਗੁਰੂ ਪਾਈਦੇ ਹੈ। ਸਤਿਗੁਰਾਂ ਦੁਆਰਾ ਸੱਚੇ ਪਾਤਸ਼ਾਹ ਦੇ ਨਾਮ ਦਾ ਆਸਰਾ ਹੁੰਦਾ ਹੈ। ਤੇ ਸੱਚੇ ਨਾਮ ਦੇ ਆਧਾਰ ਆਸਰੇ ਕਰਕੇ ਪ੍ਰੇਮ ਪਰਮ ਪ੍ਰੇਮ ਦਾ ਸਵਰ ਜੋ ਪਰਮੇਸ਼ਰ ਬ੍ਰਹਮ ਤ੍ਰੇਤਾ ਰੂਪ ਇਹ ਪਦਾਰਥ ਪਾਈਦਾ ਹੈ ਭਾਈ।
ਜੋ ਸਤਿਗੁਰ ਸੇਵ ਹੈ ਆਪਣਾ ਭਾਈ।
ਆਪਣਾ ਜਾਣ ਕੇ ਸਤਿਗੁਰਾਂ ਨੂੰ ਜਿਹੜਾ ਸੇਵਨ ਕਰਦੇ ਹਨ, ਇਹ ਭਾਈ ਪੂਜਨ ਕਰਦੇ ਐ,
ਤਿਨ ਕੈ ਹਉ ਲਾਗਉ ਪਾਈ।
ਉਹਨਾਂ ਦੇ ਅਸੀਂ ਭਾਈ ਚਰਨੀ ਲੱਗੀਏ, ਇੰਨਾ ਪਿਆਰ ਹੈ ਸਾਡਾ।
ਜਨਮ ਸਵਾਰੀ ਆਪਣਾ ਭਾਈ।
ਉਹਨਾਂ ਪਿਆਰਿਆਂ ਦੇ ਚਰਨੀ ਲਾ ਕੇ ਆਪਣੇ ਜਨਮ ਵੀ ਸਵਾਰ ਲਈਏ ਭਾਈ, ਚੰਗੇ ਪਾਸੇ ਲਾ ਕੇ।
ਕੁਲ ਭੀ ਲਈ ਬਖਸਾਈ।
ਆਪਣੀ ਕੁਲਾਂ ਜਿਹੜੀਆਂ ਪਿੱਛੇ ਅਵਗਤ ਹੋਈਆਂ ਹੋਈਆਂ, ਉਹਨਾਂ ਵੀ ਉਹਨਾਂ ਦੇ ਚਰਨੀ ਲਾ ਕੇ ਬਖਸ਼ਾ ਲਈਏ। ਧੰਨ ਉਹ ਗੁਰਮੁਖ ਸਿੱਖਾਂ ਨੇ।
ਸੱਚ ਬਾਣੀ ਸੱਚ
ਕੁਲ ਦੈਵੀ ਕੁਲ ਵੀ ਜਿਹੜੀ ਆਸਰੀ ਸੰਪਦਾ ਥੱਲੇ ਦਵਾਈ ਹੈ, ਉਹਨੂੰ ਬਚਾ ਕਰਕੇ ਬਖਸ਼ਾ ਲਈਏ, ਚੰਗੇ ਪਾਸੇ ਲਾਈਏ।
ਸੱਚ ਬਾਣੀ ਸੱਚ ਸ਼ਬਦ ਹੈ ਭਾਈ।
ਸਤਿਗੁਰਾਂ ਦੀ ਬਾਣੀ ਵੀ ਸੱਚੀ ਹੈ ਤੇ ਸੱਚਾ ਸ਼ਬਦ ਉਪਦੇਸ਼ ਵੀ ਗੁਰਾਂ ਦਾ ਸੱਚਾ ਹੈ।
ਗੁਰ ਕਿਰਪਾ ਤੇ ਹੋਏ।
ਇਹ ਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ। ਸੱਚੀ ਜੋ ਬਾਣੀ ਹੈ, ਇਹ ਵੀ ਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦੀ ਹੈ। ਸੱਚਾ ਜੋ ਸ਼ਬਦ ਉਪਦੇਸ਼ ਹੈ, ਇਹ ਵੀ ਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਸੱਚੀ ਜਿਸ ਦੀ ਬਣਾਵਟ ਹੈ, ਸੱਚ ਆਨੰਦ ਸਰੂਪ ਬ੍ਰਹਮ, ਉਹ ਸੱਚ ਸ਼ਬਦ ਬ੍ਰਹਮ ਸੱਚ ਹੈ। ਗੁਰਾਂ ਦੀ ਕਿਰਪਾ ਕਰਕੇ, ਸੱਚੀ ਬਾਣੀ ਗੁਰਾਂ ਦੀ ਕਰਕੇ ਸੱਚਾ ਬ੍ਰਹਮ ਪ੍ਰਾਪਤ ਹੁੰਦਾ ਹੈ ਭਾਈ, ਗੁਰਾਂ ਦੀ ਕਿਰਪਾ ਕਰਕੇ।
ਨਾਨਕ ਨਾਮ ਹਰ ਮਨ ਵਸੈ ਭਾਈ,
ਸਤਿਗੁਰੂ ਜੀ ਕਹਿੰਦੇ ਨੇ ਗੁਰੂ ਅਮਰਦਾਸ ਭਾਈ ਕਰਤਾਰ ਦਾ ਨਾਮ ਮਨ ਜਦੋਂ ਵਸ ਜਾਵੇ,
ਤਿਸ ਬਿਘਨ ਨ ਲਾਗੈ ਕੋਇ।
ਉਹਨੂੰ ਕੋਈ ਦੇਵ ਦੇਵਤਾ ਰਾਖਸ਼ ਦੈਂਤ, ਜਿਵੇਂ ਧਰੂ ਭਗਤ Simran ਜਦੋਂ ਕਰਦਾ ਸੀ, ਵਿਸ਼ਨੂੰ ਪੁਰਾਣ 'ਚ ਲਿਖਿਆ ਹੋਇਆ ਹੈ, ਦੈਂਤ ਇਹਦੀ ਮਾਤਾ ਰੂਪ ਧਾਰ ਕੇ ਬੁਲਾਉਣਾ ਚਾਹੁੰਦੇ ਸੀ, ਰੋਣ ਆ ਲੱਗੀ ਆ ਕੇ ਅਤੇ ਕਿਹਾ ਕਿ ਹੇ ਪੁੱਤਰ, ਮੈਂ ਤੈਨੂੰ ਭਾਲਦੇ ਆਈ, ਤੂੰ ਕਿਉਂ ਇੱਧਰ ਚਲਿਆ ਆਇਆ? ਪ੍ਰਹਿਲਾਦ ਨੇ ਪਰਵਾਹ ਨਹੀਂ ਕੀਤੀ ਉਸ ਦੈਂਤ ਦੀ ਜਿਹੜਾ ਮਾਂ ਦਾ ਰੂਪ ਧਾਰ ਕੇ ਰੋਂਦਾ ਸੀ। ਇਸ ਪ੍ਰਕਾਰ ਕੋਈ ਵਿਘਨ ਨਹੀਂ ਲੱਗਦਾ ਜੋ ਪਰਮੇਸ਼ਰ ਦੀ ਸ਼ਰਨ ਵਿੱਚ ਲੱਗੇ ਹੋਏ ਹਨ। ਧਰੂ ਭਗਤ ਭੈ ਨਹੀਂ ਸੀ ਕੀਤਾ।
ਸੂਰ।